ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਦੋਸਤੋ, ਇੱਕ ਚੀਜ਼ ਆ ਤੁਹਾਨੂੰ ਦਿਖਾਉਣੀ ਆ, ਮੈਂ ਮੱਕੀ ਵਾਲੇ ਖੇਤ ਦੇ ਵਿੱਚ ਆ, ਤੇ ਦੱਸਿਓ ਵੀ ਇਹ ਕੀ ਕਾਰਨ ਆ। ਤੇ ਜੁੜ ਜਾਓ ਪਹਿਲਾਂ ਦੋਸਤੋ ਤੁਸੀਂ, ਫਿਰ ਆਪਾਂ ਗੱਲਬਾਤ ਆ ਜਿਹੜੀ ਸ਼ੁਰੂ ਕਰਦੇ ਆ। ਸੋ ਦੋਸਤੋ, ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਖਾਸ ਤੌਰ ਤੇ ਕਿਸਾਨ ਭਰਾਵਾਂ ਨੂੰ ਲਈ ਇਹ ਵੀਡੀਓ ਆ ਕਿ ਜੋ ਮੈਂ ਦਿਖਾ ਰਿਹਾ ਤੁਹਾਨੂੰ ਦੋਸਤੋ, ਇਹ ਹੈਗੀ ਮੱਕੀ। ਅੱਗੇ ਮੈਂ ਨੇੜੇ ਚੱਲ ਕੇ ਤੁਹਾਨੂੰ ਦਿਖਾਉਂਦਾ, ਦੇਖਦੇ ਆਪਾਂ ਚੱਲ ਛੱਲੀਆਂ ਲੱਗੀਆਂ ਤੇ ਨਹੀਂ ਲੱਗੀਆਂ ਹਜੇ, ਕਿੱਦਾਂ ਵਾ ਸਾਰਾ ਜਿਹੜੀ ਚੀਜ਼ ਆ ਤੁਹਾਨੂੰ ਦਿਖਾਉਣੀ ਆ। ਤੇ ਤੁਹਾਡੇ ਕੋਲੋਂ ਪੁੱਛਣਾ ਵੀ ਇੱਕ ਗੱਲ, ਉਹ ਵੀ ਤੁਸੀਂ ਦੱਸਿਓ। ਜੁੜ ਜਾਓ ਇੱਕ ਵਾਰੀ ਦੋਸਤੋ ਆਪਣੇ ਚੈਨਲ ਤੇ। ਦੋਸਤੋ, ਛੱਲੀਆਂ ਤਾਂ ਲੱਗੀਆਂ ਜੀ, ਛੱਲੀਆਂ ਤਾਂ ਚੰਗੀਆਂ ਲੱਗੀਆਂ ਦੋਸਤੋ, ਵਧੀਆ ਦੋ ਦੋ ਲੱਗੀਆਂ ਛੱਲੀਆਂ ਤਾਂ। ਪਰ ਦੋਸਤੋ, ਅੱਗੇ ਚੱਲਦੇ ਆਪਾਂ। ਇਹ ਮੱਕੀ ਅੱਜ ਤਕਰੀਬਨ ਢਾਈਆਂ ਕੁ ਮਹੀਨਿਆਂ ਦੀ ਹੋ ਗਈ ਹੋਣੀ ਹੈ ਜੀ। ਪਰ ਦੋਸਤੋ, ਜਿਹੜੀ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਣੀ ਆ ਉਹ ਤੁਹਾਨੂੰ ਦਿਖਾਉਂਦਾ ਵੀ ਆਹ ਨਾ ਛੱਲੀਆਂ ਦੇ ਉੱਪਰ ਨਾ ਆਹ ਕੋਈ ਜਨਵਰ ਆ ਜਿਹੜਾ ਇਹ ਉੱਪਰਲਾ ਛੱਲੀਆਂ ਦਾ ਪਰਦਾ ਲਾਹੁੰਦਾ ਵਾ, ਕਿਉਂਕਿ ਹਜੇ ਦਾਣਾ ਨਹੀਂ ਬਣਿਆ। ਅੱਗੇ ਦਿਖਾਉਂਦਾ ਦੋਸਤੋ ਤੁਹਾਨੂੰ ਚੱਲ ਕੇ ਮੈਂ। ਆਹ ਵੇਖੋ ਜੀ, ਆਹ ਛੱਲੀ ਵੇਖੋ ਜੀ, ਆਹ ਦੇਖੋ, ਆਹ ਕਰੀ ਜਾ ਰਿਹਾ, ਪਤਾ ਨਹੀਂ ਇਹ ਦੋਸਤੋ ਕਿਹੜਾ ਜਨਵਰ ਆ। ਜੇ ਤੁਹਾਨੂੰ ਜਾਣਕਾਰੀ ਹੋਵੇ, ਮੈਨੂੰ ਜਾਣਕਾਰੀ ਹੈ ਨਹੀਂ ਗੀ। ਛੱਲੀਆਂ ਬਹੁਤ ਸੋਹਣੀਆਂ ਹੋਈਆਂ ਸੀ ਤੇ ਪਰ ਨਾ ਆਹ ਵੇਖੋ ਦੋਸਤੋ, ਪਤਾ ਨਹੀਂ ਕਿਹੜਾ ਜਨਵਰ ਆ, ਉੱਤੋਂ ਛੱਲੀਆਂ ਦਾ ਪਰਦਾ ਐਂ ਲਾਹੀ ਜਾ ਰਿਹਾ ਆਪਦੀ ਚੁੰਝ ਨਾਲ। ਆਹ ਵੇਖੋ ਦੋਸਤੋ, ਬਾਊ ਨਿਕਲੇ ਨੇ ਉੱਤੋਂ, ਪਰ ਪਤਾ ਨਹੀਂ ਕਿਹੜਾ ਜਾਨਵਰ ਆ ਜਿਹੜਾ ਇਹ ਲਾਹ ਰਿਹਾ, ਇਹ ਕੰਮ ਕਰ ਰਿਹਾ, ਇਹ ਨਹੀਂ ਸਮਝ ਆ ਰਹੀ। ਆ ਵੇਖੋ ਦੋਸਤੋ, ਦੱਸਿਓ ਕਮੈਂਟ ਕਰਕੇ ਜੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੈ। ਛੱਲੀਆਂ ਸੋਹਣੀਆਂ ਵੀ ਬਣੀਆਂ, ਪਰ ਦੋਸਤੋ ਇੱਕ ਕਿਹੜਾ ਵਾ ਜਿਹੜਾ ਛੱਲੀਆਂ ਦੇ ਪਰਦੇ ਲਾਹੀ ਆ, ਹਜੇ ਕੱਚੀਆਂ ਛੱਲੀਆਂ ਵਾ, ਦੋਧੇ ਚ ਆ ਹਜੇ, ਤੇ ਇਹ ਨਹੀਂ ਮੈਨੂੰ ਸਮਝ ਲੱਗੀ। ਆਹ ਦੇਖੋ ਵੀ ਕੀ ਕਾਰਨ ਆ ਇਹਦਾ। ਆਹ ਦੇਖੋ, ਦੱਸਿਓ ਕਮੈਂਟ ਕਰਕੇ ਜੇ ਸਾਡੇ ਦੋਸਤਾਂ ਨੂੰ ਪਤਾ ਹੋਵੇ ਤਾਂ, ਕਿਸੇ ਕਿਸਾਨ ਭਰਾ ਨੂੰ ਪਤਾ ਹੋਵੇ ਤਾਂ ਤਾਂ ਕਮੈਂਟ ਕਰਕੇ ਦੱਸਿਓ। ਛੱਲੀਆਂ ਬਹੁਤ ਸੋਹਣੀਆਂ ਲੱਗੀਆਂ ਸੀ ਆਪਣੀ ਮੱਕੀ ਨੂੰ ਤੇ ਪਰ ਆਹ ਕਾਰਨ ਹੋ ਗਿਆ ਦੋਸਤੋ, ਜਿਹੜਾ ਉੱਤੋਂ ਪਰਦਾ ਵਾ, ਆਹ ਦੇਖੋ, ਆਹ ਦੇਖੋ ਲੈ, ਜਮਾਂ ਹੀ ਗੁੱਲ ਜਿਹਾ ਰਹਿ ਗਿਆ ਊਂ। ਤੇ ਇਹ ਕੋਈ ਜਾਨਵਰ ਆ ਜਿਹੜਾ ਪਹਿਲਾਂ ਕੱਚੀਆਂ ਛੱਲੀਆਂ ਦੇ ਹੀ ਪੜਦੇ ਲਾਹੀ ਜਾ ਰਿਹਾ ਵਾ। ਮੈਨੂੰ ਕੋਈ ਆਂਹਦਾ ਤੋਤਾ, ਤੋਤੇ ਤਾਂ ਮੈਂ ਵੇਖੇ ਨਹੀਂ ਇੱਥੇ ਕਿਤੇ ਯਾਰ, ਹੋਰ ਕੋਈ ਜਾਨਵਰ ਹੋ ਸਕਦਾ ਵਾ। ਹੁਣ ਇਹਦਾ ਹੱਲ ਪਤਾ ਨਹੀਂ ਕੀ ਆ, ਵੀ ਹੱਲ ਕੋਈ ਹੋ ਸਕਦਾ ਤੇ ਨਹੀਂ ਹੋ ਸਕਦਾ। ਆਹ ਵੇਖੋ, ਬਸ ਐਂ ਆ ਵੀ ਠੁੰਗੀ ਜਾ ਰਿਹਾ। ਆਹ ਦੇਖੋ, ਆਹ ਜਿਹਾ ਲੈ, ਦਾਣੇ ਤਾਂ ਬਣਨੇ ਹੀ ਨਹੀਂ ਇਸ ਹਿਸਾਬ ਨਾਲ ਮੈਨੂੰ ਲੱਗਦਾ। ਸੋ ਕਿਸਾਨ ਭਰਾਵੋ, ਤੁਹਾਨੂੰ ਕੋਈ ਜਾਣਕਾਰੀ ਹੋਵੇ ਇਹਦੇ ਬਾਰੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਰਾਏ ਦਿਓ। ਆਹ ਦੇਖੋ ਦੋਸਤੋ, ਵਧੀਆ ਛੱਲੀ ਬਣੀ ਸੀ, ਆਹ ਦੇਖੋ ਗੋਲ ਹੀ ਰਹਿ ਗਿਆ। ਪਤਾ ਨਹੀਂ ਕਿਹੜਾ ਜਾਨਵਰ ਆ ਜਿਹੜਾ ਠੁੰਗੀ ਜਾਂਦਾ ਵਾ, ਉੱਤੋਂ ਪੜਦੇ ਲਾਹੀ ਜਾਂਦਾ ਵਾ। ਸੋ ਮੱਕੀ ਆ ਜਿਹੜੀ ਆਪਣੀ ਬਹੁਤ ਵਧੀਆ ਸੀਗੀ ਤੇ ਪਰ ਦੋਸਤੋ ਆਹ ਕਾਰਨ ਆ, ਸਮਝ ਨਹੀਂ ਆ ਰਹੀ ਬਈ ਇਹ ਕਿਹੜਾ ਜਾਨਵਰ ਆ। ਦੇਖੋ ਦੋਸਤੋ ਲੈ, ਠੀਕ ਆ ਨਾ, ਜਮਾਂ ਗੁੱਲ ਜੇ ਰਹਿ ਗਏ, ਹਜੇ ਦਾਣੇ ਬਣਨੇ ਸੀ, ਦੁੱਧ ਚ ਆ ਇਹ ਛੱਲੀ। ਛੱਲੀਆਂ ਸੋਹਣੀਆਂ ਲੱਗ ਗਈਆਂ ਸੀ, ਮੱਕੀ ਪਕਾਵੀਂ ਰੱਖ ਲਈ ਸੀ ਇਸੇ ਕਰਕੇ। ਆਹ ਦੇਖੋ ਕਿਹੜੇ ਹਜੇ ਵਧੀਆ ਬੰਦ ਪਏ ਉੱਤੋਂ ਪੜਦੇ, ਛੱਲੀਆਂ ਕਿੰਨੀਆਂ ਸੋਹਣੀਆਂ ਆ। ਪਰ ਇਹ ਜਾਨਵਰ, ਆਪਾਂ ਤਾਂ ਪਹਿਲੀ ਵਾਰ ਮੱਕੀ ਬੀਜੀ ਆ। ਦੋਸਤੋ, ਕਿਸਾਨ ਭਰਾਵੋ, ਤੁਹਾਡੇ ਤਜਰਬੇ ਤੁਹਾਡੇ ਕੋਲੇ ਬਹੁਤ ਆ, ਤੁਸੀਂ ਦੱਸਿਓ ਕਮੈਂਟ ਕਰਕੇ ਬਈ ਕੀ ਕਾਰਨ ਆ ਇਸ ਚੀਜ਼ ਦਾ, ਹੱਲ ਦਾ ਪਤਾ ਲੱਗ ਜੇ। ਇੱਕ ਉਹ ਕੱਪੜੇ ਜਿਹੇ ਪਾ ਕੇ ਸੋਟੀਆਂ ਤੇ ਖੜ੍ਹੇ ਕਰਦੇ ਹੁੰਦੇ, ਪਤਾ ਨਹੀਂ ਜਾਨਵਰ ਨੂੰ ਡਰਾਉਣ ਨੂੰ ਕੀ ਕਰਦੇ ਹੁੰਦੇ, ਤਾਂ ਪਸ਼ੂਆਂ ਵਾਸਤੇ ਹੁੰਦਾ ਵੈਸੇ, ਅਵਾਰਾ ਵਾਸਤੇ ਤੇ, ਪਰ ਮੱਕੀ ਵਾਸਤੇ ਨਹੀਂ ਹਜੇ ਆਪਾਂ ਨੂੰ ਪਤਾ ਇਸ ਚੀਜ਼ ਦਾ। ਸੋ ਦੋਸਤੋ ਦੱਸਿਓ ਤੁਸੀਂ ਵੀ ਇਹਦਾ ਕਾਰਨ ਕੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਆ ਜਿਹੜੇ ਲੰਮਾ ਟਾਈਮ ਹੋ ਗਿਆ ਜਿਨ੍ਹਾਂ ਨੂੰ ਮੱਕੀ ਬੀਜਦੇ ਆ, ਉਹਨਾਂ ਨੂੰ ਸਾਰਾ ਪਤਾ ਹੋ ਸਕਦਾ ਇਸ ਗੱਲ ਦਾ। ਆਪਾਂ ਤਾਂ ਪਹਿਲੀ ਵਾਰ ਮੱਕੀ ਬੀਜੀ ਹੈ, ਸੋ ਤਾਂ ਕਰਕੇ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ ਦੋਸਤੋ, ਕਿਉਂਕਿ ਜਾਣਕਾਰੀ ਤੁਹਾਡੇ ਕੋਲੇ ਬਹੁਤ ਆ, ਕਿਉਂਕਿ ਜੇ ਕਿਸੇ ਕੋਲੇ ਗੱਲ ਰੱਖੀਏ ਤਾਂ ਦੇ ਹੁੰਦੇ ਮਸਲੇ ਦਾ ਹੱਲ ਆ। ਸੋ ਦੋਸਤੋ, ਜਿਹੜੀ ਆਪਣੀਆਂ ਛੱਲੀਆਂ ਬਹੁਤ ਸੋਹਣੀਆਂ ਲੱਗੀਆਂ ਸੀ, ਪਰ ਰੋਜ਼ ਦੀ ਰੋਜ਼ ਜਦੋਂ ਵੀ ਖੇਤ ਆਈਦਾ ਵਾ ਤੇ ਉਦੋਂ ਆਹ ਕਾਰਨ ਹੁੰਦਾ ਦੋਸਤੋ। ਸੋ ਕੋਈ ਵੀ ਕਿਸਾਨ ਭਰਾ ਜਿਹਨੂੰ ਇਹਦੇ ਬਾਰੇ ਜਾਣਕਾਰੀ ਹੋਵੇ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਕੀ ਕਾਰਨ ਆ ਇਸ ਚੀਜ਼ ਦਾ? ਹੱਲ ਵੀ ਹੈਗਾ ਕੋਈ? ਆ ਚਿੜੀਆਂ ਫਿਰਦੀਆਂ ਛੋਟੀਆਂ ਹੋਵੇ, ਆਹ ਚਿੜੀਆਂ ਫਿਰਦੀਆਂ, ਪਰ ਇਹ ਚਿੜੀਆਂ ਤਾਂ ਨਹੀਂ ਮੈਨੂੰ ਲੱਗਦਾ ਇੰਨੀਆਂ ਚੁੰਝਾਂ ਇਹਨਾਂ ਦੀਆਂ ਤਿੱਖੀਆਂ ਮੈਨੂੰ ਲੱਗਦਾ। ਇਹ ਤਾਂ ਕੋਈ ਤੋਤੇ ਵੈਸੇ ਮੈਂ ਵੇਖੇ ਹੈ ਨਹੀਂ। ਕੋਈ ਬੰਦਾ ਕਹਿੰਦਾ ਤੋਤੇ ਆ, ਤੋਤੇ ਠੁੰਗਦੇ ਹੋਣਗੇ ਇਹਨਾਂ ਨੂੰ, ਵੀ ਤੋਤੇ ਠੁੰਗਦੇ ਆ ਇਹ ਤੇਰੀਆਂ ਛੱਲੀਆਂ ਨੂੰ। ਆਹ ਵੇਖ ਲਓ ਦੋਸਤੋ, ਛੱਲੀ ਪੂਰੀ ਡਬਲ ਸੀ ਤੇ ਪਰ ਕਾਰਨ ਇਹਦਾ ਵੀ ਉੱਤੋਂ ਠੁੰਗੀ ਜਾ ਰਹੇ ਆ, ਪਤਾ ਨਹੀਂ ਕੀ ਕਾਰਨ ਆ। ਛੱਲੀਆਂ ਬਹੁਤ ਸੋਹਣੀਆਂ ਲੱਗੀਆਂ ਸੀ, ਪਰ ਇਸ ਚੀਜ਼ ਦਾ ਹੈਰਾਨੀ ਆ, ਪਤਾ ਨਹੀਂ ਕੀ ਚੱਕਰ ਆ। ਆਹ ਵੇਖੋ। ਸੋ ਦੋਸਤੋ, ਜੋ ਵੀ ਕਿਸਾਨ ਭਰਾ ਜੁੜੇ ਹੋਣਗੇ ਨਾਲ, ਸੋ ਸਭੀ ਕਿਸਾਨ ਭਾਈਆਂ ਕੋ यही वीडियो ਪਾਉਣ का मकसद है कि आप मुझे ज़रूर बताइए ਕਿ ਜੋ ਇਹ ਮੱਕੀ ਦੀ ਛੱਲੀ ਤਾਂ ਬਹੁਤ ਸੋਹਣੀ ਲੱਗੀ ਆ, ਪਰ ਛੱਲੀ ਨੂੰ ਉੱਤੋਂ ਪੜਦੇ ਨੂੰ ਡੁੰਗ ਪਤਾ ਨਹੀਂ ਕਿਹੜਾ ਜਾਨਵਰ ਰਿਹਾ। ਆਹ ਚੀਜ਼ ਹੋ ਰਹੀ ਆ। ਇਹਦੇ ਬਾਰੇ ਜੇ ਕਿਸੇ ਨੂੰ ਜਾਣਕਾਰੀ ਆ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਾਣਕਾਰੀ ਸਾਂਝੀ ਕਰੇ ਤਾਂ ਜੋ ਮੇਰੀ ਮਦਦ ਹੋ ਸਕੇ, ਕਿਉਂਕਿ ਮੈਂ ਜਿਹੜੀ ਇਹ ਮੱਕੀ ਆ ਪਹਿਲੀ ਵਾਰ ਬੀਜੀ ਆ, ਮੈਨੂੰ ਘੱਟ ਜਾਣਕਾਰੀ ਇਹਦੇ ਬਾਰੇ। ਸੋ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੋਈ ਜਾਨਵਰ ਆ ਤੇ ਕੀ ਕਾਰਨ ਆ ਆਹ ਠੁੰਗ ਰਿਹਾ ਇਸ ਤਰ੍ਹਾਂ। ਆਹ ਵੇਖੋ, ਛੱਲੀਆਂ ਬਹੁਤ ਸੋਹਣੀਆਂ ਲੱਗੀਆਂ ਸੀਗੀਆਂ, ਪਰ ਹੁਣ ਜਦੋਂ ਵੀ ਆਈ ਦਾ ਖੇਤ, ਜਿਵੇਂ ਆਹ ਦੇਖੋ ਹੁਣ ਆਹ ਅੱਜ ਆ ਨਾ, ਆਹ ਛੱਲੀ ਆ, ਪਰ ਕੱਲ੍ਹ ਨੂੰ ਇਹ ਠੁੰਗੀ ਪਈ ਹੋਣੀ। ਆਹ ਦੇਖੋ ਜਿਵੇਂ ਆਹ ਲੈ, ਆਹ ਲਓ, ਇਹ ਕਾਰਨ ਆ। ਸਮਝ ਨਹੀਂ ਆਉਂਦੀ ਕੀ ਕਾਰਨ, ਕਿਉਂਕਿ ਹਜੇ ਪੱਕੀਆਂ ਨਹੀਂ ਨਾ ਪੂਰੀਆਂ ਛੱਲੀਆਂ ਦੋਧੇ 'ਚ ਆ, ਤੇ ਇਹ ਪਹਿਲਾਂ ਹੀ ਕੰਮ ਕੋਈ ਕਰੀ ਜਾ ਰਿਹਾ ਵਾ ਜਾਨਵਰ। ਸੋ ਦੱਸਿਓ ਦੋਸਤੋ ਤੇ ਵੀਡੀਓ ਨੂੰ ਸਾਂਝੀ ਕਰਿਓ। ਧੰਨਵਾਦ।